ਜਿਹੜੇ ਖੇਡ ਮੰਤਰੀ ਬਣਦੇ ਸੀ, ਉਹਨਾਂ ਨੂੰ ਕੁਝ ਨਹੀਂ ਪਤਾ ਸੀ। ਸਾਡੇ ਇਲਾਕੇ 'ਚ, ਚਲੋ ਹੁਣ ਦੁਨੀਆ ਤੇ ਨਹੀਂ ਰਹੇ, ਸੁਖਦੇਵ ਸਿੰਘ ਢੀਂਡਸਾ ਜੀ ਇੰਡੀਅਨ ਸਾਈਕਲ ਐਸੋਸੀਏਸ਼ਨ ਦੇ ਪ੍ਰਧਾਨ ਸੀ। ਤੁਸੀਂ ਸਾਈਕਲ ਚੜ੍ਹ ਕੇ ਚਲਾਉਣਾ ਤਾਂ ਦੂਰ ਗੱਲ ਹੈ, ਜੇ ਐਂ ਤੋਰਨਾ ਵੀ ਹੋਵੇ ਤਾਂ ਵੀ ਤੋਰ ਨਹੀਂ ਸਕਦੇ ਸੀ। ਯਾਰ, ਜਿਹੜੇ ਬੰਦਿਆਂ ਨੂੰ ਕੁਝ ਪਤਾ ਸਾਈਕਲਿੰਗ ਬਾਰੇ, ਸਾਈਕਲਿੰਗ ਸਾਡੇ ਬੱਚੇ ਜਿਹੜੇ ਪੁਰਾਣੇ ਪਲੇਅਰ ਨੇ, ਉਹਨਾਂ ਨੂੰ ਕੋਚ ਲਾਓ। ਅਸੀਂ 300 ਕੋਚ ਹੁਣ ਦਿੱਤਾ ਹੈ। ਜਿਹੜੀਆਂ ਜਿਹੜੀਆਂ ਗੇਮਾਂ ਦੇ ਵਿੱਚ ਉਹਨੇ ਮੱਲਾਂ ਮਾਰੀਆਂ ਨੇ, ਉਹਨਾਂ ਨੂੰ ਕਿਹਾ ਤੁਸੀਂ ਹੋਰ ਬੱਚੇ ਜਿਹੜੇ ਨੇ ਓਲੰਪਿਕ ਦੇ ਪੋਡੀਅਮ ਤੇ ਲੈ ਕੇ ਜਾਓ, ਅਸੀਂ ਤੁਹਾਡੀਆਂ ਤਨਖਾਹਾਂ ਵੀ ਵਧਾਉਂਦੇ ਹਾਂ, ਅਸੀਂ ਤੁਹਾਨੂੰ ਡਿਸਟ੍ਰਿਕਟ ਸਪੋਰਟਸ ਅਫਸਰ ਲਾਉਂਦੇ ਹਾਂ, ਤੁਸੀਂ ਹੋਰ ਬੱਚੇ ਜਿਹੜੇ ਨੇ ਉਹਨਾਂ ਨੂੰ ਉਤਸ਼ਾਹਿਤ ਕਰੋ। ਅਸੀਂ ਪਲੇਅਰਾਂ ਨੂੰ ਪਹਿਲਾਂ ਪੈਸੇ ਦਿੰਦੇ ਹਾਂ। ਬਹੁਤ ਸਾਰੇ ਮੈਂ ਦੇਖਦਾ, ਮੈਂ ਜਦੋਂ ਲੰਘਦੇ ਆ ਸੜਕਾਂ ਦੇ ਕਿਨਾਰਿਆਂ ਤੇ ਪਲੇਅਰ ਸਾਡੇ ਨੰਗੇ ਪੈਰੀਂ ਭੱਜਦੇ ਫਿਰਦੇ ਹੁੰਦੇ ਆ। ਮੈਂ ਰੋਕ ਲੈਣਾ ਕਈਆਂ ਨੂੰ, ਯਾਰ ਨੰਗੇ ਪੈਰੀਂ ਰਾਤ ਨੂੰ ਇੰਨਾ ਰਿਸਕ ਲਈ ਜਾਂਦੇ ਹੋ ਸੜਕ ਤੇ। ਕੀ ਕਰੀਏ ਜੀ, ਕਹਿੰਦੇ ਬੂਟ ਵੀ ਹੈ ਨਹੀਂ, ਜਾਂ ਪੁਲਿਸ 'ਚ ਭਰਤੀ ਹੋਣਾ ਜਾਂ ਖੇਡਾਂ 'ਚ ਜਾਣਾ ਹੈ। ਤਾਂ ਅਸੀਂ ਫੈਸਲਾ ਕੀਤਾ ਕਿ 8 ਲੱਖ ਰੁਪਈਆ ਉਸ ਪਲੇਅਰ ਨੂੰ ਪਹਿਲਾਂ ਦਿਓ ਤੇ ਉਹਨੂੰ ਉਹੀ ਜੈਵਲਿਨ ਕੁਸ਼ਤੀ ਵਾਸਤੇ ਉਹੀ ਗੱਦਾ ਮਿਲੇ ਜਿਹੜਾ ਓਲੰਪਿਕ 'ਚ ਵਰਤਿਆ ਜਾਂਦਾ ਹੈ। ਇੱਥੇ ਮਿੱਟੀ ਤੇ ਪ੍ਰੈਕਟਿਸ ਕਰਦੇ ਆ, ਉੱਥੇ ਗੱਦੇ ਹੋਰ ਨੇ, ਗ੍ਰਿਪ ਹੀ ਨਹੀਂ ਬਣਦੀ ਜਾ ਕੇ ਜੀ। ਸਾਨੂੰ ਕੀ ਪਤਾ ਜੀ, ਅਸੀਂ ਤਾਂ ਕਦੇ ਗੱਦੇ ਤੇ ਕੁਸ਼ਤੀ ਹੀ ਨਹੀਂ ਕੀਤੀ।